ਉਪ ਮਹੀਨੇ ਦੀ ਕੜਾਕੇ ਦੀ ਸਰਦੀ ਵਿੱਚ ਨਿਰਪੱਖ ਐਡ ਵੱਲੋਂ ਲਗਾਤਾਰ ਗਰਮ ਕੱਪੜਿਆਂ ਦੀ ਸੇਵਾ ਕੀਤੀ ਜਾ ਰਹੀ ਹੈ ਅੱਜ ਨਿਰਪੱਖ ਐਡ ਦੋ ਟੀਮਾਂ ਵੱਲੋਂ ਮੰਡੀ ਗੋਵਿੰਦਗੜ੍ਹ ਵਿਖੇ ਗਿਰਤੀਆਂ ਨੂੰ ਗਰਮ ਦਸਤਾਨੇ ਅਤੇ ਮਫਲਰ ਵੰਡੇ ਗਏ ਨੇ ਦੇਖੋ ਪੂਰੀ ਖਬਰ ਗੁਰਮੀਤ ਜੀ ਜਿਹੜਾ ਅੱਜ ਉਹ ਟਰਾਲਾ ਕੀਤਾ ਜਾ ਰਿਹਾ ਜਿਹੜਾ ਲੰਗਰ ਦਾ ਤੇ ਜਿਹੜਾ ਪਿੰਡ ਵੱਲੋਂ ਰੋਜ਼ ਕੀਤਾ ਜਾਂਦਾ ਹੈ ਕਿ ਅੱਜ ਅੱਜ ਤੱਕ ਲਾਏ ਜੋ ਜੀ ਦਾ ਖਾਲਸਾ ਵਾਈਕਲ ਦੀ ਫਟੇ ਜੀ ਨਿਰਪੱਖੇੜ ਵੱਲੋਂ ਜਦੋਂ ਦੇ ਇਹ ਜਿਹੜਾ ਪੋਡ ਹੈ ਜਿਹੜਾ ਬੰਦਾ ਚੱਲਦਾ ਹੈ ਇਹ ਚੱਲ ਰਹੀ ਹੈ ਵੀ ਇਹ ਕਰਤ ਵੀ ਠੰਡ ਦੇ ਵਿੱਚ ਪੋਦੇ ਮਹੀਨੇ ਚ ਆਪਾਂ ਹਰ ਉਸ ਕਿਰਤੀ ਤੱਕ ਪਹੁੰਚੀ ਹੈ ਜਿਹੜਾ ਬੀਤੀ ਇਸ ਠੰਡ ਦੇ ਵਿੱਚ ਸਭਾ ਜਾ ਕੇ ਜਿਹੜਾ ਕੰਮ ਕਰਦਾ ਆ ਤੇ ਅਸੀਂ ਸੜਕਾਂ ਦੇ ਉੱਪਰ ਜਿਹੜੇ ਜਾਂਦੇ ਨੇ ਸਾਈਕਲਾਂ ਦੇ ਉੱਪਰ ਖਾਸ ਕਰ ਜਿਨ੍ਹਾਂ ਦੇ ਕੋਲ ਮੋٹے ਕੱਪੜੇ ਜਿਵੇਂ ਗਲਵਸ ਵੀ ਮਾਫ ਲਰਨੀ ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਆਪਾਂ ਉਹਨਾਂ ਤੱਕ ਜਿਹੜੇ ਗਰਮ ਕੱਪੜੇ ਪਹੁੰਚਾਈਏ ਤੇ ਇਸਨੇ ਤਕਰੀਬਨ 4 ਤੋਂ 5 ਦਿਨ ਤੋਂ ਆਪਾਂ ਜਿਹੜੀ ਜਦੋਂ ਤੋਂ ਠੰਡ ਵਧੀ ਆ ਉਦੋਂ ਤੋਂ ਹੀ ਜਿਹੜੀ ਇਹ ਸੇਵਾ ਸਾਡੀ ਸ਼ੁਰੂ ਹੋਈ ਆ ਤੇ ਜਦੋਂ ਤੱਕ ਇਹ ਠੰਡ ਰਹਿੰਦੀ ਆ ਸਾਡੀ ਕੋਸ਼ਿਸ਼ ਹੈਗੀ ਆ ਵੀ ਆਪਾਂ ਲਗਾਤਾਰ ਜਿਹੜੀ ਇਹ ਸੇਵਾ ਵਰਤਾਂਦੇ ਰਵਾਂਗੇ ਜਿਹੜਾ ਲੰਗਰ ਕੱਪੜਿਆਂ ਦਾ ਚੱਲਦਾ ਕਿ ਹੋਰ ਕੋਈ ਲੰਗਰ ਵਿੱਚ ਆਪਾਂ ਕਰਦੇ ਆ ਨਾ ਫਿਲਹਾਲ ਜਿਵੇਂ ਇਹ ਠੰਡ ਨੂੰ ਦੇਖਦੇ ਹੋਏ ਆਪਾਂ ਕੰਬਲਾਂ ਦਾ ਗਰਮ ਮੱਫਲਾਂ ਦਾ ਤੇ ਜਿਸਤਾਂ ਦਾ ਇਹ ਤਿੰਨ ਲੰਗਰ ਜਿਹੜੇ ਕਿੱਤਿਆਂ ਲਈ ਦੀ ਲੋਡ ਬੰਦਾ ਲਈਏ ਤਿੰਨ ਜਿਹੜੇ ਲੰਗਰ ਚੱਲ ਰਹੇ ਨੇ ਮੇਨ ਇਸ ਟਾਈਮ ਕਿਹੜੇ ਕਿਹੜੇ ਰੋਡ ਤੇ ਚੱਲਦੇ ਆ ਤੁਹਾਡੇ ਜਿਹੜਾ ਲੰਗਰ ਚੱਲਦੇ ਕਿਹੜੇ ਕਿਹੜੇ ਇਹ ਤੁਸੀਂ ਜਾਂਦੇ ਹੋ ਜੀ ਫਿਲਹਾਲ ਆਪਾਂ ਭਾਜੀ ਪੂਰੇ ਪੰਜਾਬ ਦਾ ਸਾਡਾ ਇੱਕ ਜਿਹੜਾ ਟੀਚਾ ਹੈਗਾ ਆ ਵੀ ਆਪਾਂ ਪੂਰੇ ਪੰਜਾਬ ਨੂੰ ਕਵਰ ਕਰੀਏ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ ਅਲੱਗ-ਅਲੱਗ ਜਗ੍ਹਾ ਤੇ ਟੀਮਾਂ ਜਿਹੜੀਆਂ ਸੇਵਾ ਨਿਭਾ ਰਹੀਆਂ ਨੇ ਅੱਜ ਤੁਸੀਂ ਕਿਹੜੇ ਜਿਹੜਾ ਏਰੀਆ ਸਪੌਂਸਰ ਹੋਇਆ ਕਿਹੜੇ ਰੋਡ ਤੇ ਜਿਹੜਾ ਤੁਸੀਂ ਸੇਵਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਅੱਜ ਅਸੀਂ ਸਾਡੀ ਜਿਹੜੀ ਇਹ ਟੀਮ ਹੈਗੀ ਆ ਇਹ ਟੀਮ ਅਸੀਂ ਰਾਜਪੁਰੇ ਤੋਂ ਲੁਧਿਆਣੇ ਵਾਲਾ ਜਿਹੜਾ ਰੋਡ ਹੈਗਾ ਆ ਉਸ ਸੜਕ ਦੇ ਉੱਪਰ ਆਪਾਂ ਸੇਵਾ ਨਿਭਾ ਰਹੀ ਹੈ ਇਸ ਟਾਈਮ ਆਪਾਂ ਮੰਡੀ ਗੁਰਗਿੰਦਰ ਸਾਹਿਬ ਕੋਲ ਜਿਹੜਾ ਬਣੀ ਹੈ ਤੇ ਉਹ ਜਿਹੜੀ ਮੰਡੀ ਗੁਰਗਿੰਦਰ ਦੇ ਨਾਲ ਦੀ ਜਿਹੜੀ ਹੈ ਜਗ੍ਹਾ ਹੈਗੀ ਹੈ ਜਿਨ੍ਹਾਂ ਦੇ ਉੱਪਰ ਖੜੇ ਆ ਤੇ ਤੁਰਦੇ ਫਿਰਦੇ ਵੀ ਮਤਲਬ ਜਿੱਥੇ ਵੀ ਕੋਈ ਕਿਰਤੀ ਲੋਗਾ ਆ ਉੱਥੇ ਉੱਤੇ ਰੋਕ ਕੇ ਫਿਰ ਆਪਾਂ ਉਹਨਾਂ ਨੂੰ ਜੜੀ ਇਹ ਸੇਵਾ ਦੇ ਦਿੰਦੇ ਆ ਜੀ ਠੀਕ ਹੈ ਜੀ ਡੇਰਾਬਾਸੀ ਤੋਂ ਨਵਨੀਤ ਸਿੰਘ ਦੀ ਰਿਪੋਰਟ